ਭ੍ਰਿਸ਼ਟਾਚਾਰ ਦੇ ਮਾਮਲੇ 'ਚ ਘਿਰੇ ਹੋਏ ਆਮ ਆਦਮੀ ਪਾਰਟੀ ਦੇ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ ਬੀਤੇ ਕੱਲ੍ਹ ਮੋਹਾਲੀ ਪੁਲਿਸ ਵੱਲੋਂ ਜੋ ਹੈ ਕਲੀਨ ਚਿੱਟ ਦੇ ਦਿੱਤੀ ਗਈ। ਜੀ ਹਾਂ, ਵਿਜੇ ਸਿੰਗਲਾ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਜੋ ਹੈ ਬੀਤੇ ਕੱਲ੍ਹ ਕਲੀਨ ਚਿੱਟ ਮਿਲ ਗਈ ਹੈ ਤੇ ਇਸ ਨੂੰ ਲੈ ਹੀ ਹੁਣ ਪੰਜਾਬ 'ਚ ਜੋ ਵਿਰੋਧੀ ਨੇ ਉਹ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਤੇ ਵੱਡੇ ਸਵਾਲ ਚੁੱਕ ਰਹੇ ਨੇ, ਕਿਉਂਕਿ ਭਗਵੰਤ ਮਾਨ ਵੱਲੋਂ ਹੀ ਆਪਣੇ ਐਮਐਲਏ ਤੇ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਖਿਲਾਫ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਵੱਡਾ ਐਕਸ਼ਨ ਜੋ ਹੈ ਲਿਆ ਗਿਆ ਸੀਗਾ। ਤੇ 3 ਸਾਲ ਪਹਿਲੇ 2022 'ਚ ਜਦੋਂ ਸਰਕਾਰ ਬਣੀ ਸੀ, ਉਦੋਂ ਉਹਨਾਂ ਤੇ ਥੋੜ੍ਹੇ ਟਾਈਮ ਬਾਅਦ ਹੀ ਜੋ ਸੀਗਾ, ਸਰਕਾਰ ਬਣਨ ਦੇ ਕੁਝ ਸਮਾਂ ਬਾਅਦ ਹੀ ਜੋ ਸੀਗਾ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਉਹਨਾਂ ਤੇ ਵੱਡਾ ਐਕਸ਼ਨ ਆਮ ਆਦਮੀ ਪਾਰਟੀ ਵੱਲੋਂ ਲਿੱਤਾ ਗਿਆ ਸੀ। ਤੇ ਹੁਣ ਇਸ ਵਿਚਕਾਰ ਹੀ ਬੀਤੇ ਕੱਲ੍ਹ ਜਦੋਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ ਮੋਹਾਲੀ ਪੁਲਿਸ ਵੱਲੋਂ, ਤੇ ਇਸ ਨੂੰ ਲੈ ਕੇ ਹੀ ਹੁਣ ਵਿਰੋਧੀ ਵੱਡੇ ਸਵਾਲ ਚੁੱਕ ਰਹੇ ਨੇ। ਸਭ ਤੋਂ ਪਹਿਲੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਥੇ ਵੱਡੇ ਸਵਾਲ ਚੁੱਕੇ ਗਏ ਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖਿਆ, ਇੱਕ ਜ਼ਿੰਮੇਵਾਰ ਅਹੁਦੇ ਤੇ ਬਿਰਾਜਮਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੰਜਾਬੀਆਂ ਨੂੰ ਦੱਸੇ ਕਿ ਹੁਣ ਉਹ ਸਬੂਤ ਕਿੱਥੇ ਗਏ ਜਿਨ੍ਹਾਂ ਦੇ ਆਧਾਰ ਤੇ ਉਸਨੇ ਵਿਜੇ ਸਿੰਗਲਾ ਨੂੰ ਕੈਬਨਿਟ ਤੋਂ ਹਟਾਇਆ ਸੀ ਅਤੇ ਉਸ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਦਰਜ ਕਰਵਾਇਆ ਸੀ। ਮੁੱਖ ਮੰਤਰੀ ਨੇ ਇਹ ਵੀ ਵਾਅਦਾ ਕੀਤਾ ਸੀ ਕਿ ਭ੍ਰਿਸ਼ਟ ਮੰਤਰੀ ਨੇ ਉਸ ਦੇ ਸਾਹਮਣੇ ਆਪਣਾ ਦੋਸ਼ ਕਬੂਲ ਕਰ ਲਿਆ। ਮੌਜੂਦਾ ਸਥਿਤੀ ਤੋਂ ਇਹ ਸਪਸ਼ਟ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਜੁੰਡਲੀ ਨੇ ਜਾਂਚ ਏਜੰਸੀਆਂ ਦੇ ਦਬਾਅ 'ਚ ਪਾ ਕੇ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦਵਾਈ ਹੈ। ਅਜਿਹਾ ਕਰਕੇ ਆਪ ਸਰਕਾਰ ਨੇ ਆਪਣੀ ਘਟੀਆ ਰਾਜਨੀਤੀ ਅਤੇ ਬਦਨੀਤੀ ਤੇ ਪੱਕੀ ਮੋਹਰ ਲਗਾ ਦਿੱਤੀ ਹੈ ਕਿ ਉਹ ਕੇਵਲ ਆਪਣੇ ਰਾਜਨੀਤਿਕ ਵਿਰੋਧੀਆਂ ਦੇ ਹੀ ਆਵਾਜ਼ ਦਬਾਉਣਾ ਚਾਹੁੰਦਾ ਹੈ, ਪਰ ਆਪਣੇ ਭ੍ਰਿਸ਼ਟ ਬੰਦਿਆਂ ਖਿਲਾਫ ਕੋਈ ਕਾਰਵਾਈ ਨਹੀਂ ਕਰਨਗੇ। ਅਸੀਂ ਮੰਗ ਕਰਦੇ ਹਾਂ ਕਿ ਇਨਸਾਫ ਨੂੰ ਯਕੀਨੀ ਬਣਾਉਣ ਲਈ ਵਿਜੇ ਸਿੰਗਲਾ ਦਾ ਕੇਸ ਸੂਬੇ ਤੋਂ ਬਾਹਰਲੀ ਕਿਸੇ ਸੁਤੰਤਰ ਜਾਂਚ ਏਜੰਸੀ ਕੋਲ ਜਾਂਚ ਲਈ ਭੇਜਿਆ ਜਾਵੇ। ਤੇ ਇਹ ਵੱਡੇ ਸਵਾਲ ਤੇ ਵੱਡੀ ਬੇਨਤੀ ਜੋ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ ਤੇ ਉਹਨਾਂ ਨੇ ਲਿਖਿਆ, ਥੈਟਰਿਕਸ ਓਵਰ ਟਰੁੱਥ। 2022 ਚ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਸ਼ਾਨਦਾਰ ਸ਼ੋਅ ਕੀਤਾ, ਦਾਅਵਾ ਕੀਤਾ ਕਿ ਸਿਹਤ ਮੰਤਰੀ ਵਿਜੇ ਸਿੰਗਲਾ ਰਿਸ਼ਵਤ ਕਮਿਸ਼ਨ ਲੈ ਰਹੇ ਸਨ। ਉਸਨੇ ਇੱਕ ਵੀਡੀਓ ਵੀ ਜਾਰੀ ਕੀਤਾ ਜਿਸ 'ਚ ਸ਼ੇਖੀ ਮਾਰੀ ਗਈ, ਕੋਈ ਹੋਰ ਨਹੀਂ ਜਾਣਦਾ, ਮੈਂ ਸਖਤ ਕਾਰਵਾਈ ਕਰ ਰਿਹਾ ਹਾਂ। ਹੁਣ ਪੰਜਾਬ ਪੁਲਿਸ ਵਿਜੇ ਸਿੰਗਲਾ ਨੂੰ ਸਾਫ਼ ਸੁਥਰੀ ਕਲੀਨ ਚਿੱਟ ਦਿੰਦੀ ਹੈ। ਕੋਈ ਸਬੂਤ ਨਹੀਂ, ਕੋਈ ਕੇਸ ਨਹੀਂ। ਭਗਵੰਤ ਮਾਨ ਦੀ ਫਿਲਮੀ ਸ਼ੈਲੀ ਦੀ ਰਾਜਨੀਤੀ 'ਚ ਸਿਰਫ ਇੱਕ ਹੋਰ ਅਧਿਆਇ ਦਾ ਫਿਰ ਇਹ ਕੀ ਸੀ? ਸੁਰਖੀਆਂ ਲਈ ਇੱਕ ਸਕ੍ਰਿਪਟਡ ਡਰਾਮਾ। ਇਹ ਸ਼ਾਸਨ ਨਹੀਂ, ਇੱਕ ਸਰਕਸ ਹੈ। ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਜੋ ਹੈ ਵੱਡਾ ਬਿਆਨ ਜੋ ਹੈ ਵਿਜੇ ਸਿੰਗਲਾ ਦੀ ਕਲੀਨ ਚਿੱਟ ਨੂੰ ਲੈ ਕੇ ਭਗਵੰਤ ਸਰਕਾਰ ਖਿਲਾਫ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੀ ਪਿੱਛੇ ਕਿਵੇਂ ਹੀ ਰਹਿ ਸਕਦੇ ਸੀ, ਤੇ ਸੁਖਪਾਲ ਸਿੰਘ ਖਹਿਰਾ ਨੇ ਵੀ ਵਿਜੇ ਸਿੰਗਲਾ ਨੂੰ ਮਿਲੀ ਕਲੀਨ ਚਿੱਟ ਨੂੰ ਲੈ ਕੇ ਭਗਵੰਤ ਖਿਲਾਫ ਵੱਡੇ ਜੋ ਸੀਗੇ ਸਵਾਲ ਚੁੱਕੇ ਨੇ। ਸੁਣੋ ਸੁਖਪਾਲ ਸਿੰਘ ਖਹਿਰਾ ਨੇ ਕੀ ਕੁਝ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਕੱਲ ਡਾਕਟਰ ਵਿਜੇ ਸਿੰਗਲਾ ਨੂੰ ਸਰਕਾਰ ਨੇ ਕਲੀਨ ਚਿੱਟ ਦਿੱਤੀ ਨਾ ਕਰਪਸ਼ਨ ਕੇਸ ਵਿੱਚ, ਉੱਥੋਂ ਇੱਕ ਗੱਲ ਤਾਂ ਸਾਫ਼ ਐਸਟੈਬਲਿਸ਼ ਹੋ ਗਈ ਆ, ਜ਼ਾਹਰ ਹੋ ਗਈ, ਜਗ ਜ਼ਾਹਰ, ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ। ਇੱਕ ਕਾਨੂੰਨ ਹੈ ਆਪੋਜੀਸ਼ਨ ਦੇ ਲੀਡਰਸ ਤੇ ਜਿਹੜੇ ਕਾਰਕੁਨ ਨੇ, ਪੰਜਾਬ ਦੀ ਗੱਲ ਕਰਦੇ ਨੇ, ਪਾਣੀਆਂ ਦੀ ਗੱਲ ਕਰਦੇ ਨੇ, ਮਾਈਨਿੰਗ ਦੀ ਗੱਲ ਕਰਦੇ ਨੇ ਤੇ ਵਿਰੋਧੀ ਧਿਰਾਂ ਦੇ ਲੀਡਰ ਨੇ, ਤੇ ਦੂਸਰਾ ਹੈ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ, ਜਿਹੜੇ ਕੇਜਰੀਵਾਲ ਤੇ ਭਗਵੰਤ ਮਾਨ ਦੇ ਚੇਲੇ ਬਾਲਕੇ ਨੇ, ਉਹਨਾਂ ਦੇ ਗੁਣ ਗਾਉਂਦੇ ਨੇ, ਉਹਨਾਂ ਵਾਸਤੇ। ਕਿਉਂਕਿ ਅੱਛੀ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਕਿ ਜਿਹੜਾ ਵਿਜੇ ਸਿੰਗਲੇ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹੀ ਕੀਤਾ ਸੀਗਾ, ਕਿਸੇ ਛੋਟੇ-ਮੋਟੇ ਬੰਦੇ ਨੇ ਨਹੀਂ ਕੀਤਾ, ਕਿਸੇ ਕੋਈ ਕੰਪਲੇਂਟ ਕਿਸੇ ਸਿਪਾਹੀ ਤੋਂ ਨਹੀਂ ਲਈ ਜਾਂ ਕਿਸੇ ਹੌਲਦਾਰ ਤੋਂ ਨਹੀਂ ਲਈ। ਇਹ ਕੰਪਲੇਂਟ ਮੁੱਖ ਮੰਤਰੀ ਨੇ ਆਪ ਸੋਸ਼ਲ ਮੀਡੀਆ ਤੇ ਆਣ ਕੇ ਔਰ ਕਿਹਾ ਕਿ ਅਸੀਂ ਆਪਣੇ ਇੱਕ ਮਿਨਿਸਟਰ ਨੂੰ ਅੱਜ ਕੈਬਨਿਟ ਚੋਂ ਵੀ ਕੱਢਣ ਲੱਗੇ ਹਾਂ, ਉਸ ਨੂੰ ਅਰੈਸਟ ਵੀ ਕਰਾਂਗੇ, ਕਿਉਂਕਿ ਉਹਦੇ ਤੇ ਇਲਜ਼ਾਮ ਨੇ ਕਿ ਕਿਸੇ ਦਵਾਈਆਂ ਦੇ ਕੰਪਨੀਆਂ ਦੇ ਨਾਲ ਮਿਲ ਕੇ ਇਸ ਵਿਅਕਤੀ ਨੇ, ਇਸ ਡਾਕਟਰ ਵਿਜੇ ਸਿੰਗਲਾ ਨੇ ਜਿਹੜਾ ਸੀਗਾ ਕਮਿਸ਼ਨ ਲਏ ਨੇ ਵੱਡੇ ਪੈਮਾਨੇ ਤੇ। ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਕੋਲ ਇਹਦੇ ਪੁਖਤਾ ਸਬੂਤ ਨੇ। ਅੱਛਾ, ਗੱਲ ਹੋ ਗਈ ਕਿਉਂਕਿ ਉਧਰਲੇ ਪਾਸੇ ਸੰਗਰੂਰ ਦੀ ਜਿਮਨੀ ਚੋਣ ਸੀਗੀ ਲੋਕ ਸਭਾ ਦੀ, ਤੇ ਕੁਛ ਇਹ ਲੋਕਾਂ ਨੂੰ ਸ਼ਾਇਦ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਬਹੁਤ ਇੱਕ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਇੱਕ ਬਹੁਤ ਅਲੱਗ ਪਾਰਟੀ ਹਾਂ, ਵਿਲੱਖਣ ਪਾਰਟੀ ਹਾਂ, ਅਸੀਂ ਤਾਂ ਆਪਣੇ ਮੰਤਰੀਆਂ ਤੇ ਆਪਣੇ ਐਮਐਲਏਜ਼ ਦੇ ਖਿਲਾਫ ਵੀ ਐਕਸ਼ਨ ਲੈ ਸਕਦੇ। ਕੁਝ ਹੱਦ ਤੱਕ ਲੋਕਾਂ ਨੇ ਉਸ ਵਕਤ ਉਹਦਾ ਸਵਾਗਤ ਵੀ ਕੀਤਾ ਕਿ ਹਾਂ ਜੀ, ਅੱਛੀ ਗੱਲ ਕੀਤੀ ਹੈ, ਪਰ ਅੰਦਰ ਨਹੀਂ ਸੀ ਪਤਾ ਕਿ ਇਹਨਾਂ ਦੀ ਮਨਸ਼ਾ ਕੀ ਆ। ਉਸ ਤੋਂ ਬਾਅਦ ਡਾਕਟਰ ਵਿਜੇ ਸਿੰਗਲਾ ਦੀ ਥੋੜੀ ਦੇਰ ਬਾਅਦ ਜ਼ਮਾਨਤ ਹੋ ਗਈ ਆ। 3 ਸਾਲ ਲਗਾਤਾਰ ਡਾਕਟਰ ਵਿਜੇ ਸਿੰਗਲਾ ਦੇ ਖਿਲਾਫ ਕੋਈ ਚਲਾਨ ਨਹੀਂ ਪੇਸ਼ ਕੀਤਾ, ਕੋਈ ਚਲਾਨ ਨਹੀਂ ਪੇਸ਼ ਕੀਤਾ। ਔਰ ਅਲਟੀਮੇਟਲੀ ਕੱਲ ਪੰਜਾਬ ਪੁਲਿਸ ਨੇ ਸਰਕਾਰ ਦੇ ਕਹਿਣ ਤੇ ਕੀਤਾ ਹੋਣਾ, ਇਦਾਂ ਤਾਂ ਕਿਹੜੇ ਪੁਲਿਸ ਵਾਲੇ ਦੀ ਹਿੰਮਤ ਹੁੰਦੀ ਆ, ਅਦਾਲਤ ਵਿੱਚ ਇੱਕ ਕਲੋਜ਼ਰ ਰਿਪੋਰਟ ਫਾਈਲ ਕਰਤੀ ਆ ਕਿ ਅਸੀਂ ਇਸ ਮੁਕੱਦਮੇ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦੇ। ਹੁਣ ਇੱਥੇ ਜਾਂ ਤਾਂ ਭਗਵੰਤ ਮਾਨ ਉਸ ਵਕਤ ਜਦੋਂ ਉਹਨੇ ਖੁਲਾਸਾ ਕੀਤਾ ਸਿੰਗਲੇ ਦੀ ਕਰਪਸ਼ਨ ਦਾ, ਜਾਂ ਤਾਂ ਉਦੋਂ ਝੂਠ ਬੋਲ ਰਿਹਾ ਸੀਗਾ, ਤੇ ਜਾਂ ਫਿਰ ਹੁਣ ਸਰਕਾਰ ਨੇ ਅਗਰ ਉਹ ਕਰਪਟ ਸੀਗਾ ਤੇ ਫਿਰ ਇੱਕ ਕਰਪਟ ਆਦਮੀ ਨੂੰ, ਇੱਕ ਭ੍ਰਿਸ਼ਟਾਚਾਰ ਕਰਦੇ ਹੋਏ ਆਪਣੇ ਹੀ ਮਿਨਿਸਟਰ ਨੂੰ ਉਹਨਾਂ ਨੇ ਕਲੀਨ ਚਿੱਟ ਕਿਉਂ ਦਿੱਤੀ ਹੈ? ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਪੰਜਾਬ ਦੇ ਵਿੱਚ, ਜਦੋਂ ਮੈਂ ਕਿਹਾ ਕਿ ਦੋ ਕਾਨੂੰਨ ਬਣ ਚੁੱਕੇ ਨੇ, ਆਪੋਜੀਸ਼ਨ ਦਾ ਕੋਈ ਵੀ ਵਿਅਕਤੀ ਬੋਲੇ, A, B, C, D, ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦੇ ਖਿਲਾਫ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਉਹਨੂੰ ਚੱਕ ਥੱਲ ਕਰਕੇ ਜੇਲ੍ਹ ਵਿੱਚ ਸੁੱਟਣ ਦਾ ਇੱਕ
ਤਾਂ ਇਹ ਵੱਡੇ ਸਵਾਲ ਤੇ ਵੱਡੇ ਇਲਜ਼ਾਮ ਜੋ ਹੈ ਹੁਣ ਵਿਰੋਧੀਆਂ ਵੱਲੋਂ ਲਗਾਤਾਰ ਭਗਵੰਤ ਮਾਨ ਤੇ ਲਗਾਏ ਜਾ ਰਹੇ ਨੇ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਦੱਸ ਦਈਏ ਕਿ 2022 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਉਸ ਦੇ ਕੁਝ ਸਮਾਂ ਬਾਅਦ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਖਿਲਾਫ ਭ੍ਰਿਸ਼ਟਾਚਾਰ ਦੇ ਆਰੋਪ ਜੋ ਸੀਗੇ ਵੱਡੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਵੱਲੋਂ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੀ ਲਗਾਏ ਗਏ ਸੀ। ਖੁਦ ਆਮ ਆਦਮੀ ਪਾਰਟੀ ਨੇ ਆਪਣੇ ਹੀ ਐਮਐਲਏ ਤੇ ਸਾਬਕਾ ਮੰਤਰੀ ਖਿਲਾਫ ਜੋ ਸੀਗਾ ਵੱਡਾ ਐਕਸ਼ਨ ਲਿਆ ਸੀਗਾ। ਕੈਬਨਿਟ 'ਚੋਂ ਵੀ ਉਸ ਤੋਂ ਬਾਅਦ ਵਿਜੇ ਸਿੰਗਲਾ ਨੂੰ ਜੋ ਸੀਗਾ ਬਰਖਾਸਤ ਕਰ ਦਿੱਤਾ ਸੀ, ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਭਗਵੰਤ ਮਾਨ ਵੱਲੋਂ ਇਹ ਵੱਡਾ ਬਿਆਨ ਆਇਆ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਮੈਂ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੋਈ ਵੀ ਮਤਲਬ ਭ੍ਰਿਸ਼ਟਾਚਾਰ ਮੈਂ ਪੰਜਾਬ 'ਚ ਬਰਦਾਸ਼ਤ ਨਹੀਂ ਕਰੂੰਗਾ, ਚਾਹੇ ਕੋਈ ਆਪਣਾ ਹੋਵੇ ਚਾਹੇ ਬੇਗਾਨਾ, ਉਸ ਖਿਲਾਫ ਸਖਤ ਕਾਰਵਾਈ ਹੋਵੇਗੀ, ਐਕਸ਼ਨ ਹੋਵੇਗਾ। ਤੇ ਇਹ ਸਭ ਕਹਿ ਕੇ ਹੀ ਆਪਣੇ ਹੀ ਐਮਐਲਏ ਤੇ ਆਪਣੇ ਹੀ ਮੰਤਰੀ ਖਿਲਾਫ ਭਗਵੰਤ ਮਾਨ ਨੇ ਵੱਡਾ ਐਕਸ਼ਨ ਲਿਆ ਸੀਗਾ। ਤੇ ਹੁਣ ਬੀਤੇ ਕੱਲ੍ਹ ਮੋਹਾਲੀ ਪੁਲਿਸ ਵੱਲੋਂ ਜੋ ਗਾ ਵਿਜੇ ਸਿੰਗਲਾ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕਲੀਨ ਚਿੱਟ ਦੇ ਦਿੱਤੀ ਹੈ ਤੇ ਇਸ ਨੂੰ ਲੈ ਹੀ ਹੁਣ ਵਿਰੋਧੀ ਵੱਡੇ ਸਵਾਲ ਚੁੱਕ ਰਹੇ ਨੇ ਕਿ ਜਾਂ ਤਾਂ ਭਗਵੰਤ ਮਾਨ ਨੇ 2022 'ਚ ਝੂਠ ਬੋਲਿਆ ਜਾਂ ਫਿਰ ਹੁਣ ਭਗਵੰਤ ਮਾਨ ਝੂਠ ਬੋਲ ਰਹੇ ਨੇ। ਹੁਣ ਆਮ ਆਦਮੀ ਪਾਰਟੀ ਨੇ ਜੋ ਜਾਣਬੁੱਝ ਕਰ ਜੋ ਹੈ ਆਪਣੇ ਵਿਧਾਇਕ, ਆਪਣੇ ਸਾਬਕਾ ਮੰਤਰੀ ਨੂੰ ਜੋ ਹੈ ਕਲੀਨ ਚਿੱਟ ਦਵਾ ਦਿੱਤੀ ਹੈ ਤੇ ਜਾਂ ਫਿਰ ਭਗਵੰਤ ਮਾਨ ਨੇ ਉਦੋਂ ਜੋ ਸੀਗਾ ਇਹ ਝੂਠਾ ਡਰਾਮਾ ਕੀਤਾ ਸੀਗਾ, ਆਪਣੇ ਹੀ ਐਮਐਲਏ ਤੇ ਆਪਣੇ ਹੀ ਮੰਤਰੀ ਨੂੰ ਜੋ ਸੀਗਾ Corruption ਦੇ ਮਾਮਲੇ 'ਚ ਜੋ ਸੀਗਾ ਗ੍ਰਿਫਤਾਰ ਕਰਵਾਇਆ ਸੀ ਤੇ ਵੱਡਾ ਖੇਲ ਰਚਿਆ ਸੀਗਾ। ਇਹ ਵੱਡੇ ਜੋ ਸਵਾਲ ਨੇ, ਇਹ ਵੱਡੇ ਇਲਜ਼ਾਮ ਜੋ ਹੈਗੇ ਹੁਣ ਵਿਰੋਧੀ ਲਗਾਤਾਰ ਆਮ ਆਦਮੀ ਪਾਰਟੀ ਤੇ ਯਾਨੀ ਕਿ ਭਗਵੰਤ ਮਾਨ ਤੇ ਚੁੱਕ ਰਹੀ ਹੈ। ਭਗਵੰਤ ਮਾਨ ਤੇ ਸਿੱਧਾ ਤੌਰ ਤੇ ਹੁਣ ਵਿਰੋਧੀ ਨਿਸ਼ਾਨਾ ਸਾਧ ਰਹੀ ਹੈ ਤੇ ਇੱਕ ਹੀ ਚੀਜ਼ ਕਹਿ ਰਹੀ ਹੈ ਕਿ ਇਹ ਡਰਾਮਾ ਸੀਗਾ ਉਦੋਂ ਕੀਤਾ ਗਿਆ ਤੇ ਹੁਣ ਵੀ ਇਹ ਡਰਾਮਾ ਜੋ ਹੈ ਭਗਵੰਤ ਮਾਨ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਬਾਕੀ ਤੁਹਾਨੂੰ ਕੀ ਕੁਝ ਲੱਗਦਾ ਹੈ ਕਿ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.